ਮੈਂ ਆਪਣੇ ਆਪ ਨੂੰ ਸਪੈਸ਼ਲ ਨਹੀਂ ਸਮਝਦਾ, ਬਸ ਮੈਂ ਇੰਨਾ ਸਮਝਦਾ ਕਿ ਮੈਂ ਆਪਣਾ ਜੀਵਨ ਜਿਹੜਾ ਉਹ ਪਰਮੇਸ਼ਵਰ ਦੇ ਸੁਸਮਾਚਾਰ ਲਈ ਦਿੱਤਾ, ਕਿਸੇ ਧਰਮ ਲਈ ਨਹੀਂ ਦਿੱਤਾ, ਈਸਾਈਅਤ ਫੈਲਾਉਣ ਲਈ ਨਹੀਂ, ਪਰਮੇਸ਼ਵਰ ਦੇ ਨਾਮ ਨੂੰ ਫੈਲਾਉਣ ਦੇ ਲਈ। ਔਰ ਮੈਂ ਹਮੇਸ਼ਾ ਖੜਾ ਰਵਾਂਗਾ ਇਸ ਕੰਮ ਦੇ ਲਈ। ਆਓ ਅਸੀਂ ਪ੍ਰਾਰਥਨਾ ਕਰੀਏ ਸਭ ਜਨ, ਸਾਰੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਦੂਸਰੇ ਲੀਡਰਸ ਵੀ ਖੁਦਾਵੰਦ ਜਿਹੜੇ ਇਸ ਇਲਾਕੇ ਦੇ ਨੇ, ਕਿਉਂਕਿ ਤੇਰੇ ਘਰ ਦੇ ਵਿੱਚ ਕਿਸੇ ਦਾ ਵੀ ਕੋਈ ਪੱਖਪਾਤ ਨਹੀਂ ਹੈ ਖੁਦਾਵੰਦ। ਮੈਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ, ਇਹਨਾਂ ਦੇ ਪਰਿਵਾਰਾਂ ਦੇ ਲਈ, ਇਹਨਾਂ ਦੇ ਜੀਵਨਾਂ ਦੇ ਲਈ ਤੂੰ ਇਹਨਾਂ ਨੂੰ ਬਰਕਤ ਦੇ ਖੁਦਾਵੰਦ। ਵਚਨ ਦੇ ਵਿੱਚ ਲਿਖਿਆ, ਜਿਹੜੇ ਤੁਹਾਡੇ ਵਿਰੋਧ ਦੇ ਵਿੱਚ ਨਹੀਂ ਹਨ ਉਹ ਤੁਹਾਡੇ ਨਾਲ ਹਨ। ਮੇਰੇ ਪਿਤਾ, ਇਹ ਮੇਰੇ ਭਰਾ ਜਿਹੜੇ ਤੇਰੇ ਨਾਮ ਨੂੰ ਇੱਜ਼ਤ ਦੇ ਰਹੇ ਹਨ ਖੁਦਾਵੰਦ, ਇਹ ਮੈਨੂੰ ਇੱਜ਼ਤ ਨਹੀਂ ਦੇ ਰਹੇ, ਤੈਨੂੰ ਇੱਜ਼ਤ ਦੇ ਰਹੇ ਹਨ ਖੁਦਾਵੰਦ। ਕਿਉਂਕਿ ਵਚਨ 'ਚ ਲਿਖਿਆ, ਜੇ ਕੋਈ ਧਰਮੀ ਨੂੰ ਧਰਮੀ ਸਮਝ ਕੇ ਇੱਕ ਠੰਡਾ ਗਲਾਸ ਪਾਣੀ ਦਾ ਵੀ ਪਿਲਾਏਗਾ, ਉਹ ਆਪਣਾ ਪ੍ਰਤੀਫਲ ਕਦੀ ਨਾ ਖੋਏਗਾ। ਮੇਰੇ ਪਿਤਾ, ਸਾਰੀ ਇੱਜ਼ਤ, ਸਾਰੀ ਮਹਿਮਾ, ਸਾਰਾ ਜਲਾਲ ਅਸੀਂ ਤੁਹਾਡੇ ਨਾਮ ਨੂੰ ਦਿੰਦੇ ਹਾਂ ਕਿ ਤੁਹਾਡੇ ਵਚਨ ਦੇ ਕਰਕੇ ਅੱਜ ਅਸੀਂ ਇੱਥੇ ਖੜੇ ਹਾਂ ਖੁਦਾਵੰਦ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਕਿ ਬਹੁਤ ਸਾਰੇ ਲੋਕ ਅੱਜ ਨਸ਼ਿਆਂ ਤੋਂ ਆਜ਼ਾਦ ਹੋ ਕੇ ਆਪਣੇ ਪਾਪਾਂ ਤੋਂ ਮਨ ਫਿਰਾ ਕੇ ਇੱਥੋਂ ਜਾਣਗੇ। ਤੁਹਾਡੇ ਜਿਉਂਦੇ ਨਾਮ ਦੇ ਵਿੱਚ ਅਸੀਂ ਸਭ ਮੰਗਦੇ ਹਾਂ, ਆਮੀਨ। ਉੱਚਾ ਆਸ਼ੀਸ਼ ਸਭ ਸਾਡੀ ਹੈ ਚਰਚ, ਉੱਚੀ ਆਵਾਜ਼ ਦੇ ਵਿੱਚ। ਕੁਝ ਕਹਿਣਾ ਚਾਹੁੰਦੇ ਹੋ ਇੱਕ ਜਣਾ ਤੁਸੀਂ?
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਜਿੰਨੀ ਵਾਰ ਵੀ ਤੁਹਾਡੇ ਦਰਸ਼ਨ ਕਰਕੇ ਆਏ ਆ ਤੇ ਇੱਕ ਨਵੀਂ ਊਰਜਾ ਲੈ ਕੇ ਆਏ, ਨਵੀਂ ਤਾਕਤ ਲੈ ਕੇ ਆਏ ਆ। ਹਾਲੇਲੂਇਆ। ਸੋ ਮੈਨੂੰ ਖੁਸ਼ੀ ਹੈ ਕਿਉਂਕਿ ਅਕਸਰ ਸਾਡੇ ਡੇਰਾ ਬਾਬਾ ਨਾਨਕ ਦੇ ਲੋਕ, ਫਤਿਹਗੜ੍ਹ ਚੂੜੀਆਂ ਦੇ ਲੋਕ, ਗੁਰਦਾਸਪੁਰ ਦੇ ਲੋਕ, ਬਟਾਲੇ ਦੇ ਲੋਕ ਇੱਕ ਆਸ ਦੀ ਨਿਗਾਹ 'ਚ ਸੀ, ਕਿਉਂਕਿ ਤੁਹਾਡੇ ਦਰਸ਼ਨ ਕਰਨ ਤੇ ਜਲੰਧਰ ਤੇ ਚਲੇ ਜਾਂਦੇ ਸੀ, ਪਰ ਅੱਜ ਸਾਰੇ ਭਾਗਾਂ ਵਾਲੇ ਆ, ਤੁਸੀਂ ਆਪ ਬਟਾਲੇ ਆਏ ਹੋ, ਸਾਡੀ ਧਰਤੀ ਨੂੰ ਵੀ ਭਾਗ ਲਾਇਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, welcome ਜੀ, thank you.
ਬੜਾ ਭਾਗਾਂ ਵਾਲਾ ਦਿਨ ਹੈ ਅੱਜ ਬਟਾਲੇ ਲਈ ਕਿ ਜਿਨ੍ਹਾਂ ਨੂੰ ਆਪਾਂ ਟੀਵੀ ਤੇ ਦੇਖਦੇ ਆਂ, ਚੈਨਲਾਂ ਤੇ ਦੇਖਦੇ ਆਂ, ਅੱਜ ਉਹ ਪ੍ਰਭੂ ਦੀ ਕਿਰਪਾ ਨਾਲ ਉਹ ਸਾਡੇ ਵਿੱਚ ਖੜੇ ਨੇ। ਇਸ ਇਸ ਤੋਂ ਵੱਡਾ ਸੁਭਾਗਾ ਭਰਿਆ ਦਿਨ ਕੋਈ ਨਹੀਂ ਹੋ ਸਕਦਾ। ਜਿੱਦਾਂ ਅੱਜ ਦਿਨ ਸੁਭਾਗਾ ਭਰਿਆ, ਇਹ ਬਟਾਲੇ ਵਾਲਿਓ, ਜ਼ਿਲ੍ਹਾ ਗੁਰਦਾਸਪੁਰ ਵੱਲ ਦੀ ਸਮੁੱਚੀ ਕ੍ਰਿਸਚਨ ਕਮਿਊਨਿਟੀ ਲਈ ਵਧਾਈ ਦਾ ਦਿਨ ਹੈ। ਮੈਂ ਅੱਜ ਦੇ ਦਿਨ ਸਮੁੱਚੀ ਕ੍ਰਿਸਚਨ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੂੰ ਲੋਕ ਮਿਲਣ ਲਈ ਤਰਸਦੇ ਸੀਗੇ, ਅੱਜ ਉਹ ਤੁਹਾਡੇ ਵਿੱਚ ਆਪ ਆਣ ਕੇ ਖੜੇ ਹੋਏ। ਬਹੁਤ ਬਹੁਤ ਧੰਨਵਾਦ ਬਟਾਲੇ ਦੀ ਧਰਤੀ ਤੇ ਆਉਣ ਦਾ।
ਬਾਈਬਲ ਬਾਈਬਲ 'ਚ ਲਿਖਿਆ
ਅਸੀਂ ਸਮੁੱਚੀ ਆਮ ਆਦਮੀ ਪਾਰਟੀ ਤੁਹਾਡਾ ਇੱਥੇ ਆਉਣ ਤੇ welcome ਕਰਦੇ ਹਾਂ ਔਰ ਹਮੇਸ਼ਾ ਹੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਚਟਾਨ ਵਾਂਗ ਖੜੇ ਹਾਂ।
ਬਾਈਬਲ 'ਚ ਲਿਖਿਆ ਕਿ ਧੰਨ ਨੇ ਉਹ ਲੋਕ, ਉਹ ਪੈਰ ਜਿਹੜੇ ਸੁਸਮਾਚਾਰ ਲੈ ਕੇ ਆਉਂਦੇ ਆ।
ਤਾਰੀਫ ਕਰਾਂਗੇ ਸਭ ਪਰਮੇਸ਼ਰ ਦੇ ਜੀਵਿਤ ਨਾਮ ਨੂੰ ਮਹਿਮਾ ਦਿੰਦੇ ਹੋਏ। ਹਾਲੇਲੂਇਆ ਬੋਲਦੇ ਹੋਏ ਸਾਰੇ ਜਨ ਉੱਚੀ ਆਵਾਜ਼ ਵਿੱਚ ਬੋਲੋ ਹਾਲੇਲੂਇਆ। ਫਿਰ ਤੋਂ ਉੱਚੀ ਆਵਾਜ਼ ਵਿੱਚ ਹਾਲੇਲੂਇਆ।
ਉਠਾਓ ਆਪਣੇ ਹੱਥਾਂ ਨੂੰ ਸਭ।